ਸਾਡੇ ਕੋਲ ਆ ਗਿਆ Japji Sahib.
ਜੀ।
ਉਸ Japji Sahib ਦੇ ਵਿੱਚ ਕਿੰਨੀਆਂ ਸਿੱਧੀਆਂ ਨੇ? ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵਣ ਤੁਧਨੋ ਸਾਧ ਵਿਚਾਰੇ, ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ।
ਪਵਨ ਪਾਣੀ ਬਸੰਤਰ।
ਕਿੰਨੀਆਂ ਸਿੱਧੀਆਂ ਨੇ, ਕਿੰਨੀਆਂ ਸ਼ਕਤੀਆਂ Japji Sahib 'ਚ ਪਈਆਂ ਨੇ।
ਮਤਲਬ ਇੱਕ Japji Sahib ਜੇ ਕੋਈ ਬਿਲਕੁਲ ਧਿਆਨ ਨਾਲ ਚੌਂਕੜਾ ਲਾ ਕੇ ਪੜ੍ਹ ਰਿਹਾ ਤਾਂ ਇਹ ਸਾਰੇ ਹਾਜ਼ਰ ਹੋਣਗੇ ਉੱਥੇ।
Japji Sahib ਨੂੰ ਕਰਨਾ ਆ, ਪੜ੍ਹਨਾ ਨਹੀਂ।
ਹੂੰ।
Japji Sahib ਨੂੰ ਕਰੋ ਤੇ ਦੇਖੋ ਕੀ ਨਿਕਲਦਾ ਉਹ 'ਚੋਂ। ਕੰਮ ਕਰੋ, ਬਿਜ਼ਨਸ ਕਰੋ, ਇਨਕਮ ਮਿਲਦੀ ਆ। Japji Sahib ਕਰੋ, ਤੁਹਾਨੂੰ ਸਿੱਧੀ ਮਿਲੂਗੀ, ਸ਼ਕਤੀ ਮਿਲੂਗੀ। ਇੱਕ Japji Sahib. ਫਿਰ ਰਾਗ ਰਤਨ ਪਰਵਾਰ ਪਰੀਆਂ, ਕਿੰਨੀਆਂ ਚੀਜ਼ਾਂ ਨੇ। Japji Sahib ਦਾ ਪਾਠ ਕਰਦਾ ਜਿਹੜਾ ਬੰਦਾ, ਉਹਦਾ ਇਹ ਪਾਠ ਸੁਣਨ ਵਾਸਤੇ ਇਹ ਸ਼ਕਤੀਆਂ ਆਉਂਦੀਆਂ ਨੇ, ਆਪਣਾ ਆਪਣਾ ਨਾਂ ਸੁਣਨ ਵਾਸਤੇ। ਸਾਡਾ ਵੀ ਕੋਈ ਨਾਂ ਲੈ ਰਿਹਾ ਦੁਨੀਆ ਦੇ ਵਿੱਚ, ਪਰੀਆਂ ਵੀ ਆਉਂਦੀਆਂ ਨੇ।
ਜੀ।